ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਨਰਮੇ ਦੇ ਰੇਟਾਂ ਦੀ ਤੇ ਪੰਜਾਬ ਦੇ ਮੌਸਮ ਦੀ ਵੀਰੋ, ਕਿ ਆਉਣ ਵਾਲੇ ਹਫ਼ਤਾ ਭਰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਵੀਰੋ, ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਪਿਛਲੇ ਦਿਨਾਂ ਦੇ ਮੁਕਾਬਲੇ ਠੰਡ ਦੇ ਵਿੱਚ ਆਪਾਂ ਨੂੰ ਕਟੌਤੀ ਦੇਖਣ ਨੂੰ ਮਿਲੇਗੀ। ਪਿਛਲੇ ਦਿਨਾਂ ਦੇ ਵਿੱਚ ਵੀਰੋ ਕਾਫੀ ਤੇਜ਼ ਰਫ਼ਤਾਰ ਦੀਆਂ ਠੰਡੀਆਂ ਹਵਾਵਾਂ ਚੱਲੀਆਂ ਸੀ, ਜੋ ਕਿ ਵੀਰੋ ਕੱਲ੍ਹ ਦੇ ਦਿਨ ਤੋਂ ਲੈ ਕੇ ਹਵਾ ਦੀ ਰਫ਼ਤਾਰ ਦੇ ਵਿੱਚ ਥੋੜ੍ਹੀ ਗਿਰਾਵਟ ਆਈ ਹੈ, ਕਮੀ ਆਈ ਹੈ। ਸੋ ਅੱਜ ਵੀ ਵੀਰੋ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਪਰਸੋਂ ਦੇ ਮੁਕਾਬਲੇ ਆਪਾਂ ਨੂੰ ਗਰਮ ਦੇਖਣ ਨੂੰ ਮਿਲੇਗਾ, ਹਵਾਵਾਂ ਘੱਟ ਰਫ਼ਤਾਰ ਤੇ ਵਗਣਗੀਆਂ। ਬਾਕੀ ਵੀਰੋ ਕੋਰੇ ਦੇ ਹਾਲਾਤ ਨੇ ਪੰਜਾਬ ਦੇ ਵਿੱਚ ਜੋ ਦੋ ਚਾਰ ਦਿਨ ਪੈ ਚੁੱਕੇ ਨੇ, ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਕੋਰੇ ਦੀ ਸੰਭਾਵਨਾ ਵੀ ਵੀਰੋ ਘਟੇਗੀ, ਕੋਰਾ ਜੋ ਨਾ ਮਾਤਰ ਹੀ ਹੋਵੇਗਾ ਕਿਸੇ ਇੱਕ ਦੁੱਕਾ ਥਾਵਾਂ ਦੇ ਉੱਤੇ। ਬਾਕੀ ਵੀਰੋ ਪੰਜਾਬ ਦਾ ਟੈਂਪਰੇਚਰ ਜੋ ਤਕਰੀਬਨ ਉੱਨੀ ਵੀਹ ਡਿਗਰੀ ਦੇ ਆਸ-ਪਾਸ ਹੀ ਫਿਲਹਾਲ ਆਉਂਦੇ ਹਫ਼ਤਾ ਭਰ ਟਿਕਿਆ ਰਹੇਗਾ, ਕੋਈ ਜ਼ਿਆਦਾ ਮੌਸਮ ਦੇ ਵਿੱਚ ਗਿਰਾਵਟ ਨਹੀਂ ਆਵੇਗੀ। ਠੰਡ ਦਾ ਵੀਰੋ ਜੋ ਪ੍ਰਕੋਪ ਹੈ ਉਹ ਫਿਲਹਾਲ ਆਪਾਂ ਨੂੰ ਜ਼ਿਆਦਾ ਠੰਡ ਦੇਖਣ ਨੂੰ ਨਹੀਂ ਮਿਲੇਗੀ। ਬਾਕੀ ਵੀਰੋ ਆਪਾਂ ਗੱਲ ਕਰੀਏ ਮੀਂਹ ਬੱਦਲਵਾਈ ਦੀ, ਵੀਰੋ ਮੀਂਹ ਬੱਦਲਵਾਈ ਦੇ ਫਿਲਹਾਲ ਆਉਂਦੇ ਹਫ਼ਤਾ ਭਰ ਕੋਈ ਅਸਾਰ ਨਹੀਂ ਹਨ। ਹਲਕੀ ਫੁਲਕੀ ਬੱਦਲਵਾਈ ਇੱਕ ਦੁੱਕਾ ਥਾਵਾਂ 'ਤੇ ਆ ਸਕਦੇ, ਪਰ ਐਸਾ ਕੋਈ ਵੀ ਸਿਸਟਮ ਨਹੀਂ ਹੈ ਜੋ ਜ਼ਿਆਦਾਤਰ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਬਾਕੀ ਵੀਰੋ ਜੇਕਰ ਮੌਸਮ ਵਿੱਚ ਕੋਈ ਹੋਰ ਤਬਦੀਲੀ ਆਉਂਦੀ ਹੈ ਤਾਂ ਸਮੇਂ ਤੋਂ ਪਹਿਲਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਹੁਣ ਵੀਰੋ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੇ ਭਾਵਾਂ ਦੀ, ਕਿ ਪੰਜਾਬ ਨਹੀਂ ਵੀਰੋ, ਆਪਣੇ ਕੋਲੇ ਹਰਿਆਣਾ ਦੀਆਂ ਮੰਡੀਆਂ ਦੀ ਲਿਸਟ ਹੈ। ਇਹ ਤਕਰੀਬਨ ਹਰਿਆਣਾ ਅਤੇ ਪੰਜਾਬ ਦੇ ਰੇਟਾਂ ਨਾਲ ਥੋੜ੍ਹਾ ਮੋਟਾ ਫਰਕ ਹੁੰਦਾ, ਤਾਂ ਕਿਸਾਨ ਵੀਰ ਅੰਦਾਜ਼ਾ ਲਾ ਸਕਦੇ ਨੇ ਕਿ ਨਰਮੇ ਦਾ ਰੇਟ ਕਿੰਨਾ ਕੁ ਹੋ ਸਕਦਾ। ਇਹ ਤੋਂ ਆਪਾਂ ਨੂੰ ਅੰਦਾਜ਼ਾ ਵੀਰੋ ਜ਼ਰੂਰ ਲੱਗ ਜਾਵੇਗਾ। ਅਨੂਪਗੜ੍ਹ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਰੇਟ ਘੱਟੋ ਘੱਟ ਸੱਤ ਹਜ਼ਾਰ ਅਤੇ ਜ ਵੱਧ ਤੋਂ ਵੱਧ ਚੁਹੱਤਰ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ। ਇਸ ਤੋਂ ਬਾਅਦ ਆ ਗਿਆ ਵੀਰੋ ਘੜਸਾਣਾ ਮੰਡੀ ਦੇ ਵਿੱਚ ਨਰਮੇ ਰੇਟ ਇਕਹੱਤਰ ਸੌ ਤੋਂ ਲੈ ਕੇ ਵੀਰੋ ਤਿਹੱਤਰ ਸੌ ਤੀਹ ਰੁਪਏ ਤੱਕ। ਪੀਲੀ ਬੰਗਾ ਕਪਾਸ ਦਾ ਰੇਟ ਵੀਰੋ ਅਠੱਤਰ ਸੌ ਇੱਕ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਚਾਲੀ ਰੁਪਏ ਤੱਕ ਅਤੇ ਵੀਰੋ ਨਰਮੇ ਦਾ ਰੇਟ ਤਿਹੱਤਰ ਸੌ ਪੱਚੀ ਤੋਂ ਲੈ ਕੇ ਤਿਹੱਤਰ ਸੌ ਇਕਵੰਜਾ ਰੁਪਏ ਤੱਕ। ਗੱਜ ਸਿੰਘ ਨਰਮੇ ਦਾ ਰੇਟ ਵੀਰੋ ਗੱਜ ਸਿੰਘ ਗੱਜ ਸਿੰਘਪੁਰ ਇੱਥੋਂ ਵੀਰੋ ਸਤਾਹਠ ਸੌ ਦੋ ਰੁਪਏ ਤੋਂ ਲੈ ਕੇ ਤਿਹੱਤਰ ਸੌ ਇਕਤਾਲੀ ਰੁਪਏ ਤੱਕ ਨਰਮਾ ਵਿਕਿਆ। ਸ਼੍ਰੀ ਵਿਜੇ ਨਗਰ ਦੇ ਵਿੱਚ ਨਰਮਾ ਵੀਰੋ ਬਹੱਤਰ ਸੌ ਪੰਜਾਹ ਰੁਪਏ ਤੋਂ ਲੈ ਕੇ ਤਿਹੱਤਰ ਸੌ ਇਕੱਤੀ ਰੁਪਏ ਤੱਕ ਪ੍ਰਤੀ ਕੁਇੰਟਲ ਵਿਕਿਆ। ਸ਼੍ਰੀ ਵਿਜੇ ਨਗਰ ਵੀਰੋ ਕਪਾਹ ਦਾ ਰੇਟ ਪਝੱਤਰ ਸੌ ਪੰਤਾਲੀ ਰੁਪਏ ਤੱਕ ਰਿਹਾ। ਜੈਤਸਰ ਵੀਰੋ ਨਰਮੇ ਦਾ ਰੇਟ ਛੇ ਹਜ਼ਾਰ ਰੁਪਏ ਤੋਂ ਲੈ ਕੇ ਚੁਹੱਤਰ ਸੌ ਛੱਬੀ ਰੁਪਏ ਤੱਕ। ਜੈਤਸਰ ਵੀਰੋ ਕਪਾਹ ਦਾ ਰੇਟ ਪਝੱਤਰ ਸੌ ਤੋਂ ਲੈ ਕੇ ਛਿਹੱਤਰ ਸੌ ਇਕਿਆਸੀ ਰੁਪਏ ਤੱਕ ਪ੍ਰਤੀ ਕੁਇੰਟਲ ਕਪਾਹ ਵਿਕੀ ਹੈ। ਐਲਨਾਬਾਦ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਰੇਟ ਅਠਾਹਠ ਸੌ ਪੰਜਾਹ ਰੁਪਏ ਤੋਂ ਲੈ ਕੇ ਤਿਹੱਤਰ ਸੌ ਤੇਤੀ ਰੁਪਏ ਪ੍ਰਤੀ ਕੁਇੰਟਲ। ਐਲਨਾਬਾਦ ਮੰਡੀ ਦੇ ਵਿੱਚ ਵੀਰੋ ਕਪਾਹ ਦਾ ਰੇਟ ਹੈ ਜੋ ਚੁਹੱਤਰ ਸੌ ਤੋਂ ਲੈ ਕੇ ਸਤੱਤਰ ਸੌ ਸਤਵੰਜਾ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਪਾਹ ਵਿਕੀ ਹੈ। ਫਤਿਹਾਬਾਦ ਵੀਰੋ ਨਰਮੇ ਦਾ ਰੇਟ ਤਿਹੱਤਰ ਸੌ ਪੰਜਾਹ ਤੋਂ ਲੈ ਕੇ ਤਿਹੱਤਰ ਸੌ ਤਿਹੱਤਰ ਸੌ ਅੱਸੀ ਰੁਪਏ ਤੱਕ ਪ੍ਰਤੀ ਕੁਇੰਟਲ ਰਿਹਾ ਹੈ। ਸਰਸਾ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਰੇਟ ਸੱਤ ਹਜ਼ਾਰ ਤੋਂ ਲੈ ਕੇ ਤਿਹੱਤਰ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਨਰਮਾ ਵਿਕਿਆ। ਸਰਸਾ ਮੰਡੀ ਕਪਾਹ ਦਾ ਰੇਟ ਤਿਹੱਤਰ ਸੌ ਤੋਂ ਲੈ ਕੇ ਚੁਹੱਤਰ ਸੌ ਰੁਪਏ ਪ੍ਰਤੀ ਕੁਇੰਟਲ ਰਿਹਾ।
ਇਹ ਤੋਂ ਬਾਅਦ ਜੀ ਰਾਏ ਸਿੰਘ ਨਗਰ ਦੀ ਆਪਾਂ ਗੱਲ ਕਰੀਏ, ਉਣਹੱਤਰ ਸੌ ਰੁਪਏ ਤੋਂ ਲੈ ਕੇ ਤਿਹੱਤਰ ਸੌ ਪੈਂਤੀ ਰੁਪਏ ਤੱਕ ਪ੍ਰਤੀ ਕੁਇੰਟਲ ਨਰਮਾ ਵਿਕਿਆ। ਅਹਿਮਦਪੁਰ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਰੇਟ ਇਕਹੱਤਰ ਸੌ ਤੋਂ ਲੈ ਕੇ ਤਿਹੱਤਰ ਸੌ ਚੁਤਾਲੀ ਰੁਪਏ ਪ੍ਰਤੀ ਕੁਇੰਟਲ ਵਿਕਿਆ। ਗੋਲੂਵਾਲਾ ਮੰਡੀ ਦੇ ਵਿੱਚ ਨਰਮੇ ਦਾ ਰੇਟ ਸੱਤ ਹਜ਼ਾਰ ਤੋਂ ਲੈ ਕੇ ਚੁਹੱਤਰ ਸੌ ਪੱਚੀ ਰੁਪਏ ਤੱਕ ਵਿਕਿਆ ਵੀਰੋ। ਗੋਲੂਵਾਲਾ ਕਪਾਹ ਦਾ ਰੇਟ ਛਿਹੱਤਰ ਸੌ ਤੋਂ ਲੈ ਕੇ ਉਨਾਸੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੀਰੋ ਜੋ ਨਰਮਾ ਹੈ ਉਹ ਵਿਕਿਆ। ਇਹ ਸੀ ਵੀਰੋ ਹਰਿਆਣੇ ਦੀਆਂ ਮੰਡੀਆਂ ਦੇ ਰੇਟ। ਤੇ ਅੱਗੇ ਵੀਰੋ ਆਪਾਂ ਗੱਲ ਕੀਤੀ ਹੈ ਮੌਸਮ ਦੀ। ਬਾਕੀ ਵੀਰ ਜੇਕਰ ਕੋਈ ਹੋਰ ਤਬਦੀਲੀ ਆਉਂਦੀ ਹੈ ਮੌਸਮ ਦੇ ਵਿੱਚ ਤਾਂ ਆਪਾਂ ਸਮੇਂ-ਸਮੇਂ ਤੇ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।